ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ 9 ਮੰਥ ਵਾਲੇ ਪੇਪਰਾਂ ਦੀ Click Date ਆ ਗਈ ਆ। ਜਿਹੜੇ ਵੀਰ ਭਰਾ ਵੇਟ ਕਰ ਲਿਆ ਸੀ 9 ਮੰਥ ਵਾਲੇ ਪੇਪਰਾਂ, ਜਿਨ੍ਹਾਂ ਨੇ ਪੇਪਰ ਫਿਲ ਕਰਾਉਣੇ ਸੀ ਆਪਣੇ, ਮਤਲਬ ਕਿ ਕਲਿੱਕ ਕਰਾਉਣੇ ਸੀ, ਉਹਨਾਂ ਵਾਸਤੇ ਜਿਹੜੀ ਆ Click Date ਆ ਚੁੱਕੀ ਆ। ਅੱਜ ਹੈਗੀ ਆ 11 ਤਰੀਕ, ਕੱਲ੍ਹ ਨੂੰ ਹੈਗੀ ਆ Click Date. ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ, ਪੇਪਰ ਭਰਨ ਤੋਂ ਬਾਅਦ ਨਿਕਲਣ ਦਾ ਪ੍ਰੋਸੈਸ, ਸਲਿੱਪ ਮਿਲਣ ਦਾ ਪ੍ਰੋਸੈਸ, ਸਾਰੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਕੀਤਾ ਹੋ, ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਪਰ ਬੜੇ ਵੀਰ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਸੀਂ ਉੱਥੇ ਤਾਂ ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ। ਉਹਨਾਂ ਦਾ ਮੈਂ ਹੱਲ ਇਹ ਕੱਢਿਆ ਕਿ ਮੈਂ ਉੱਥੇ ਪੋਸਟਾਂ ਵੀ ਪਾਈਆਂ ਹੋਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਪੇਪਰਾਂ ਬਾਰੇ ਕਿ ਕੀ ਹਿਸਾਬ ਕਿਤਾਬ ਆ। ਪੇਪਰ ਜਿਹੜੇ ਭਰੇ ਜਾਣੇ ਆ, ਇਹ ਭਰੇ ਜਿਹੜੀ ਕਲਿੱਕ ਹੋਣੇ ਆ, Click Date ਹੈਗੀ ਆ 12 ਤਰੀਕ ਨੂੰ, ਮਤਲਬ ਕਿ ਕੱਲ੍ਹ ਨੂੰ ਹੈਗੀ ਆ Click Date, ਠੀਕ ਆ। ਅੱਜ ਹੈਗੀ 11 ਤਰੀਕ ਤੇ ਕੱਲ੍ਹ ਹੈਗੀ ਆ 12 ਤਰੀਕ। ਕੱਲ੍ਹ ਨੂੰ ਹੈਗੀ Click Date, 9 ਵਜੇ ਹੀ ਪੇਪਰ ਫਿਲ ਹੋਣੇ ਆ, ਮਤਲਬ ਕਿ ਕਲਿੱਕ ਹੋਣੇ ਆ, 9 ਵਜੇ ਹੀ ਵੈਬਸਾਈਟ ਜਿਹੜੀ ਆ ਓਪਨ ਹੋਊਗੀ। ਇੱਥੇ ਇਟਲੀ ਦੇ ਟਾਈਮ ਦੇ ਹਿਸਾਬ ਨਾਲ ਮੈਂ ਗੱਲਬਾਤ ਕਰ ਰਿਹਾ, ਮਤਲਬ ਕਿ ਇੰਡੀਆ ਦੇ ਟਾਈਮ ਹਿਸਾਬ ਨਾਲ 4.5 ਘੰਟੇ ਅੱਗੇ, 9 ਤੋਂ ਲਾ ਲਓ 10, 11, 12, 1, 1:30 ਵਜੇ ਇੰਡੀਆ ਦੇ ਹਿਸਾਬ ਨਾਲ 1:30 ਵਜੇ ਤੇ ਇੱਥੇ ਇਟਲੀ ਦੇ ਹਿਸਾਬ ਨਾਲ 9 ਵਜੇ ਜਿਹੜੇ ਆ ਪੇਪਰ ਜਿਹੜੇ ਆ Click Date open ਹੋਣੀ ਆ। ਤੇ ਵੀਰਾਂ ਭਰਾਵਾਂ ਨੇ 9 ਮੰਥ ਵਾਲੀਆਂ ਫਾਈਲਾਂ ਰੈਡੀ ਕਰਾਈਆਂ ਸੀ ਆਪਣੀਆਂ, ਉਹਨਾਂ ਵਾਸਤੇ ਜਿਹੜੀ ਆ Click Date ਆ ਗਈ ਆ। ਚਲੋ ਪੇਪਰ ਤਾਂ ਭਰੇ ਜਾਣੇ ਆ, ਪਰ ਤੁਹਾਨੂੰ ਮੈਂ ਸਲਾਹ ਇਹ ਦਊਂਗਾ ਕਿ ਪੇਪਰ ਜਿਹੜੇ ਆ ਆਪਣੇ ਮਾਲਕਾਂ ਨੂੰ ਕਹਿ ਕੇ, ਆਪਣੇ ਏਜੰਟਾਂ ਨੂੰ ਕਹਿ ਕੇ, ਕਿਉਂਕਿ ਜਿਹੜੀ ਵੈਬਸਾਈਟ ਆ ਉਹ 1-2 ਮਿੰਟ ਪਹਿਲਾਂ ਵੀ ਓਪਨ ਕਰ ਦਿੰਦੇ ਹੁੰਦੇ ਆ, ਕਿਉਂਕਿ ਪਿਛਲੀ ਵਾਰ ਵੀ ਇੱਦਾਂ ਹੀ ਆਇਆ ਵਾ, ਜਦੋਂ ਪੇਪਰ ਓਪਨ ਹੋਏ ਸੀ, ਜਿਹੜੀ Click Date ਸੀ ਜਦੋਂ 5 ਤਰੀਕ ਨੂੰ ਜਾਂ 7 ਤਰੀਕ ਨੂੰ, ਠੀਕ ਹੈ, ਉਹਨਾਂ ਨੇ 2 ਕੁ ਮਿੰਟ ਪਹਿਲਾਂ ਹੀ ਵੈਬਸਾਈਟ ਓਪਨ ਕਰਤੀ ਸੀ। ਆਪਣੇ ਮਾਲਕਾਂ ਨੂੰ ਜਾਂ ਏਜੰਟਾਂ ਨੂੰ ਇਹ ਪਹਿਲਾਂ ਹੀ ਕਹਿ ਦਿਓ ਕਿ ਜਿਹੜੀ ਵੈਬਸਾਈਟ ਆ ਉਹ ਓਪਨ ਹੋਵੇ, ਜਦੋਂ ਹੀ ਮਤਲਬ ਕਿ ਓਪਨ ਹੋਵੇ ਤੇ ਜਿੰਨਾ ਜਲਦੀ ਹੋ ਸਕਣ ਆਪਣੇ ਜਿਹੜੇ ਪੇਪਰ ਆ ਉਹ ਕਲਿੱਕ ਕਰਨ ਦੀ ਕੋਸ਼ਿਸ਼ ਕਰਨ।
ਕਿਉਂਕਿ ਜਿਹੜੀ ਹੈ ਵੈਬਸਾਈਟ ਜਿੰਨਾ ਚਿਰ ਜਦੋਂ ਜਿੰਨਾ ਆਪਣੇ ਪਹਿਲਾਂ ਪੇਪਰ ਕਲਿੱਕ ਹੋਣਗੇ, ਜਿੰਨੀ ਆਪਣੀ ਟਾਈਮਿੰਗ ਵਧੀਆ ਹੋਊਗੀ ਤੇ ਓਨੇ ਪੇਪਰ ਨਿਕਲਣ ਦੇ ਚਾਂਸ ਜਿਹੜੇ ਆ ਬਾਅਦ ਵਿੱਚ ਜ਼ਿਆਦੇ ਆ। ਚਲੋ ਬਾਕੀ ਦਾ ਡਿਪੈਂਡ ਹੈਗਾ ਕਿ ਪੇਪਰ ਕਿੰਨੇ ਕੁ ਭਰੇ ਜਾਂਦੇ ਆ। ਇਸ ਵਾਰ ਵੇਖਦੇ ਹਾਂ ਆਪਾਂ, ਇਹ ਪਤਾ ਲੱਗੂਗਾ ਆਪਾਂ ਨੂੰ 12 ਤਰੀਕ ਤੋਂ ਬਾਅਦ ਕਿ ਪੇਪਰ ਕਿੰਨੇ ਭਰੇ ਜਾਂਦੇ ਆ ਅਤੇ ਕਿੰਨੇ ਪੇਪਰ ਨਿਕਲਦੇ ਜਿਹੜੇ ਬਾਅਦ 'ਚ, ਮਤਲਬ ਕਿ ਕਿੰਨਾ ਕੋਟਾ ਵਾ। ਮਤਲਬ ਚਲੋ ਕੋਟਾ ਤਾਂ ਚਲੋ ਪਤਾ ਹੀ ਹੈ ਕਿੰਨਾ ਵਾ, ਪੇਪਰ ਜਿਹੜੇ ਭਰੇ ਕਿੰਨੇ ਜਾਂਦੇ ਆ ਅਤੇ ਬਾਅਦ 'ਚ ਕਿੰਨੇ ਕੁ ਚਾਂਸ ਬਣਦੇ ਆ ਪੇਪਰ ਨਿਕਲਣ ਦੇ ਅਤੇ ਕਿੰਨਾ ਕਿੰਨਾ ਦੇ ਬਣਨਗੇ। ਪਰ ਮੈਂ ਤੁਹਾਨੂੰ ਸਲਾਹ ਇਹ ਦਊਂਗਾ ਕਿ ਆਪਣੇ ਏਜੰਟਾਂ ਨੂੰ ਕਹਿ ਕੇ ਜਿਹੜੇ ਟਾਈਮਿੰਗ ਵਧੀਆ ਕਰਵਾਉਣ ਦੇ, ਮਤਲਬ ਕਿ ਤੁਸੀਂ ਆਪਣੇ ਪੇਪਰ ਜਿੰਨੇ ਜਲਦੀ ਹੋ ਸਕੇ ਆਪਣੇ ਪੇਪਰ ਜਿਹੜੇ ਕਲਿੱਕ ਕਰਾਓ, ਤਾਂ ਜੋ ਤੁਹਾਡੀ ਟਾਈਮਿੰਗ ਵਧੀਆ ਹੋਵੇ, ਤੁਹਾਡੇ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ ਉਹ ਜ਼ਿਆਦਾ ਹੋਣ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਪੇਪਰ ਨਿਕਲਣੇ ਕਦੋਂ ਸਟਾਰਟ ਹੋਣੇ ਆ। ਇਹ ਵੀ ਪੇਪਰ ਜਿਹੜੇ ਆ ਇੱਕ ਮਹੀਨੇ ਤੋਂ ਬਾਅਦ ਜਿਹੜੇ ਪੇਪਰ ਆ ਨਿਕਲਣੇ ਸਟਾਰਟ ਹੋ ਜਾਣੇ ਆ। ਕਈਆਂ ਦੇ ਏਜੰਟ ਕਹਿੰਦੇ ਹੁੰਦੇ ਆ ਕਿ ਪੇਪਰ ਜਿਹੜੇ ਆ ਉਹ 14-15 ਦਿਨ ਤੋਂ ਬਾਅਦ ਪੇਪਰ ਨਿਕਲਣੇ ਜਿਹੜੇ ਸਟਾਰਟ ਹੋ ਜਾਂਦੇ ਆ, ਪਰ ਇੱਦਾਂ ਦੀ ਗੱਲ ਕੋਈ ਨਹੀਂ ਹੁੰਦੀ। ਜਿਹੜੇ ਪੇਪਰ ਆ ਉਹ ਇੱਕ ਮਹੀਨੇ ਬਾਅਦ ਹੀ ਪੇਪਰ ਨਿਕਲਣੇ ਜਿਹੜੇ ਆ ਸਟਾਰਟ ਹੋਣੇ ਆ। ਜਿਹਨਾਂ ਦੇ ਪੇਪਰ ਅੱਜ ਭਰਨੇ ਆ, ਮਤਲਬ ਕਿ ਕੱਲ੍ਹ ਪੇਪਰ ਭਰਨੇ ਆ ਜਿਨ੍ਹਾਂ ਨੇ, ਠੀਕ ਆ, ਅਤੇ ਕੱਲ੍ਹ ਤੁਸੀਂ ਲਾ ਲਓ ਕਿ ਇੱਕ ਮਹੀਨਾ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਆ। ਤੁਸੀਂ ਮਤਲਬ ਕਿ 25, 26 ਦਿਨ, 27 ਦਿਨ ਬਾਅਦ ਪੇਪਰ ਜਿਹੜੇ ਆ ਨਿਕਲਣੇ ਆ ਉਹ ਸਟਾਰਟ ਹੋ ਜਾਂਦੇ, ਅਤੇ ਇੱਕ ਮਹੀਨੇ ਤੋਂ ਪਲੱਸ ਵੀ ਆ ਸਕਦਾ, ਇੱਕ ਮਹੀਨੇ ਤੋਂ ਬਾਅਦ ਵੀ ਪੇਪਰ ਨਿਕਲਣੇ ਜਿਹੜੇ ਆ ਉਹ ਸ਼ੁਰੂ ਹੋ ਸਕਦੇ ਆ। ਵੇਖਦੇ ਆ ਵੀ ਕਿੱਦਾਂ ਪ੍ਰੋਸੈਸਿੰਗ ਟਾਈਮ ਚੱਲਦਾ ਵਾ ਅਤੇ ਪੇਪਰ ਜਿਹੜੇ ਨਿਕਲਣੇ ਆ ਬਾਅਦ ਵਿੱਚ ਕਦੋਂ ਸਟਾਰਟ ਹੁੰਦੇ ਆ। ਜਿਹੜੀ ਸਲਿੱਪ ਆ ਉਹ ਪੇਪਰ ਭਰਨ ਤੋਂ ਬਾਅਦ 1 ਜਾਂ 2 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਸਲਿੱਪ ਆ ਉਹ ਮਿਲ ਸਕਦੀ ਆ, ਉਹ ਤੁਹਾਡੇ ਏਜੰਟ ਕੋਲ ਪਹੁੰਚ ਜਾਂਦੀ ਆ। ਉਹ ਬਾਅਦ 'ਚ ਡਿਪੈਂਡ ਤੁਹਾਡੇ ਏਜੰਟ 'ਤੇ ਹੈ ਕਿ ਤੁਹਾਡਾ ਏਜੰਟ ਤੁਹਾਨੂੰ ਕਦੋਂ ਜਾਂ ਤੁਹਾਡਾ ਜਿਹੜਾ ਮਾਲਕ ਹੈ ਤੁਹਾਨੂੰ ਕਦੋਂ ਸੈਂਡ ਕਰਦਾ ਵਾ, ਪਰ ਮਿਲ ਜਾਂਦੀ ਹੈ ਇੱਕ ਡੇਢ ਦਿਨ ਦੇ ਵਿੱਚ ਵਿੱਚ। ਕਈ ਵਾਰ ਤਾਂ ਉਸੇ ਵੇਲੇ ਮਿਲ ਜਾਂਦੀ ਹੈ, ਕਈ ਵਾਰ ਥੋੜ੍ਹਾ ਚਿਰ ਰੁਕ ਕੇ ਮਿਲਦੀ ਹੈ। ਅਤੇ ਸਲਿੱਪ ਦੇ ਉੱਤੇ ਕੀ ਲਿਖਿਆ ਹੁੰਦਾ ਵਾ, ਟਾਈਮਿੰਗ ਲਿਖੀ ਹੁੰਦੀ, ਤੁਹਾਡਾ ਨਾਮ ਲਿਖਿਆ ਹੁੰਦਾ ਵਾ, ਇਹ ਸਾਰਾ ਕੁਛ ਨੋਰਮਲੀ ਗੱਲਾਂ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ। ਪਰ ਜੇਕਰ ਤੁਸੀਂ ਪੇਪਰ ਆਪਣੇ ਕਢਵਾਉਣ ਦੇ ਚਾਹਵਾਨ ਜੇ ਤਾਂ ਇੱਕ ਵਾਰ ਆਪਣੇ ਮਾਲਕਾਂ ਨੂੰ ਜ਼ਰੂਰ ਇਹ ਗੱਲ ਕਹਿ ਦਿਓ, ਕਿਉਂਕਿ ਪਤਾ ਨਹੀਂ ਆ, ਹੋ ਸਕਦਾ ਵਾ ਕਿ ਸਾਲ ਵਾਲੇ ਪੇਪਰਾਂ ਵਾਂਗੂ ਹੀ ਹੋਵੇ ਕਿ ਜਿੰਨਾ ਕੋਟਾ ਸੋ ਉਸ ਤੋਂ ਘੱਟ ਪੇਪਰ ਭਰੇ ਜਾਣ। ਹੋ ਸਕਦਾ ਵਾ ਕਿ ਪੇਪਰ ਉੱਦਾਂ ਭਰੇ ਜਾਣ ਜਿਵੇਂ ਡੋਮੈਸਟਿਕ ਭਰੇ ਗਏ ਆ, ਮਤਲਬ ਕਿ 9500 ਦਾ ਕੋਟਾ ਸੀ ਅਤੇ ਪੇਪਰ ਭਰੇ ਗਏ ਆ 45,000। ਜੇਕਰ ਇੱਦਾਂ ਹੋ ਗਿਆ ਫਿਰ ਪੇਪਰ ਨਿਕਲਦੇ ਨੋਰਮਲੀ ਗੱਲ ਵਾ ਕਿ ਘੱਟ ਚਾਂਸ ਵਾ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਭਰਵਾਉਣੇ ਆ, ਬਾਬੇ ਅੱਗੇ ਅਰਦਾਸ ਇਹੋ ਹੀ ਕਰੋ ਕਿ ਤੁਹਾਡਾ ਜਿਹੜਾ ਵਾ ਏਜੰਟ ਵਾ ਜਾਂ ਤੁਹਾਡਾ ਜਿਹੜਾ ਮਾਲਕ ਵਾ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਜਿਹਨੇ ਪੇਪਰ ਭਰਨੇ ਆ, ਕਲਿੱਕ ਕਰਨੇ ਆ, ਉਹ ਸਹੀ ਤਰੀਕੇ ਨਾਲ ਕਰੇ ਕਿ ਤੁਹਾਡੇ ਜਿਹੜੇ ਪੇਪਰ ਆ। ਮੇਨ ਚੀਜ਼ ਜਿਹੜੀ ਆ ਉਹ ਹੈਗੀ ਕਿ ਵੈਬਸਾਈਟ ਜਿਹੜੀ ਆ ਜਦੋਂ ਓਪਨ ਹੁੰਦੀ ਵਾ, ਸਾਈਟ ਓਪਨ ਹੁੰਦੀ ਆ, ਜੇਕਰ ਤਾਂ ਉਹ ਮਤਲਬ ਕਿ ਹੈਂਗ ਹੁੰਗ ਨਾ ਹੋਵੇ, ਮਤਲਬ ਕਿ ਜ਼ਿਆਦਾ ਉੱਤੇ ਲੋਡ ਨਾ ਪਵੇ, ਫਿਰ ਤਾਂ ਪੇਪਰ ਸਹੀ ਭਰੇ ਜਾਂਦੇ ਆ। ਸੌਖਾ ਤਰੀਕਾ ਹੁੰਦਾ ਪੇਪਰ ਭਰਨ ਦਾ, ਕੋਈ ਔਖਾ ਕੰਮ ਨਹੀਂ ਹੁੰਦਾ। ਬਲਕਿ ਪੇਪਰ ਨਿਕਲਦੇ ਚਾਂਸ ਵੀ ਬਾਅਦ 'ਚ, ਮਤਲਬ ਕਿ ਨੋਰਮਲੀ ਗੱਲ, ਜੇਕਰ ਤੁਹਾਡੇ ਪੇਪਰ ਸਹੀ ਟਾਈਮ 'ਤੇ ਭਰੇ ਗਏ, ਤੁਹਾਡਾ ਸਾਰਾ ਕੁਝ ਸਹੀ ਹੋਊਗਾ ਅਤੇ ਪੇਪਰ ਨਿਕਲਣੇ ਹੀ ਨਿਕਲਣੇ ਵਾ। ਅਤੇ ਹੋ ਜਾਓ ਤਿਆਰ ਮੇਰੇ ਮਿੱਤਰੋ, ਜਿਹੜੇ ਵੀਰ ਭਰਾ ਕਰ ਰਹੇ ਸੀ ਵੇਟ 9 ਮੰਥ ਵਾਲੇ ਪੇਪਰਾਂ ਦੀ। ਉਸ ਤੋਂ ਬਾਅਦ ਆਪਾਂ ਵੀਡੀਓ ਲੈ ਕੇ ਆਵਾਂਗੇ ਜਦੋਂ ਪੇਪਰ ਨਿਕਲਣੇ ਸਟਾਰਟ ਹੋਣਗੇ, ਕਿੱਥੇ ਕਿੱਥੇ ਸਟਾਰਟ ਹੋਣਗੇ। ਅਤੇ ਮੈਂ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਇਹ ਇੱਕ ਰਿਕੁਐਸਟ ਕਰਦਾ ਕਿ ਜਿਹਦੇ ਜਿਹਦੇ ਪੇਪਰ ਨਿਕਲੀ ਜਾਣਗੇ, ਮੈਨੂੰ ਕਮੈਂਟ ਕਰਕੇ ਜਾਂ ਮੈਨੂੰ ਪਰਸਨਲੀ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਪੇਪਰ ਜਿਹੜੇ ਆ ਕਿੱਥੋਂ ਨਿਕਲੇ ਆ, ਮਤਲਬ ਕਿ ਤੁਸੀਂ ਕਿਹੜੇ ਸ਼ਹਿਰਾਂ 'ਚ ਭਰੇ ਸੀ ਪੇਪਰ, ਪਲੱਸ ਤੁਹਾਡੀ ਟਾਈਮਿੰਗ ਕਿੰਨੀ ਸੀ, ਪਲੱਸ ਤੁਹਾਡੇ ਪੇਪਰ ਕਿਹੜੇ ਸੀ, 9 ਮੰਥ ਵਾਲੇ ਸੀ, ਡੋਮੈਸਟਿਕ ਸੀ ਜਾਂ ਜਿਹੜੇ ਤੁਹਾਡੇ ਸਾਲ ਵਾਲੇ ਪੇਪਰ ਸੀ। ਕਿਉਂਕਿ ਇੱਦਾਂ ਕੀ ਹੁੰਦਾ ਕਿ ਇੱਦਾਂ ਮੈਂ ਵੀਡੀਓ ਪਾ ਕੇ ਤੁਹਾਨੂੰ ਦੱਸ ਸਕੂੰਗਾ, ਬਾਕੀ ਜਿਹੜੇ ਵੀਰਾਂ ਭਰਾਵਾਂ ਜਿਹੜੇ ਵੇਟ ਕਰ ਰਹੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਕਿੱਥੇ ਕਿੱਥੇ ਪੇਪਰ ਜਿਹੜੇ ਆ ਨਿਕਲ ਰਿਹਾ, ਕਿੰਨੀ ਕੁ ਟਾਈਮਿੰਗ ਚੱਲ ਰਹੀ ਹੈ, ਕੀ ਹਿਸਾਬ ਕਿਤਾਬ ਆ, ਕਿਹੜੇ ਕਿਹੜੇ ਪੇਪਰ ਜਿਹੜੇ ਆ ਨਿਕਲ ਰਹੇ ਆ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਨਿਕਲਣਗੇ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ, ਮੈਨੂੰ ਕਮੈਂਟ ਕਰਕੇ ਜਾਂ ਮੈਨੂੰ ਤੁਸੀਂ ਪਰਸਨਲੀ ਮੈਸੇਜ ਕਰਕੇ ਇੰਸਟਾਗ੍ਰਾਮ ਦੇ ਉੱਤੇ ਮੈਨੂੰ ਤੁਸੀਂ ਮਤਲਬ ਕਿ ਦੱਸ ਸਕਦੇ ਜੇ, ਅਤੇ ਆਪਾਂ ਜੋ ਨਿੱਕੀ ਨਿੱਕੀਆਂ ਵੀਡੀਓ ਬਣਾ ਕੇ ਦੱਸਦੇ ਰਹਾਂਗੇ ਵੀਰ ਆਪਾਂ ਨੂੰ ਕਿੱਥੇ ਕਿੱਥੇ ਪੇਪਰ ਜਿਹੜੇ ਆ ਨਿਕਲ ਰਹੇ ਆ ਅਤੇ ਕੀ ਹਿਸਾਬ ਕਿਤਾਬ ਚੱਲ ਰਿਹਾ, ਕਿਹੜੇ ਕਿਹੜੇ ਪੇਪਰ 'ਤੇ ਕਿੰਨੀ ਕਿੰਨੀ ਟਾਈਮਿੰਗ ਸੀ, ਠੀਕ ਆ। ਅਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ ਵਾ, ਇੱਕ WhatsApp group ਵੀ ਬਣਾਇਆ ਹੋਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ, ਤੁਸੀਂ ਮੈਨੂੰ ਪਰਸਨਲੀ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਲਓ, ਮੈਂ ਤੁਹਾਨੂੰ ਆਪਣਾ ਦਾ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ, ਤਾਂ ਤੁਸੀਂ ਗਰੁੱਪ ਵਿੱਚ ਵੀ ਐਡ ਹੋ ਸਕੋ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।